ਸਰਪੰਚ ਸਾਹਿਬ, ਕੀ ਮਾਮਲਾ ਹੋਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਬਲਮਗੜ੍ਹ 'ਚ?
ਪਿੰਡ ਬਲਮਗੜ੍ਹ ਦੇ ਵਿੱਚ ਸਾਡੇ ਬਹੁਤ ਹੀ ਯਾਨੀ ਕਿ ਘਟਨਾ ਜਿਹੜੀ ਦਰਦਨਾਕ ਹੋਈ ਹੈ ਜੀ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਪਰ ਕਾਰਨ ਇਹ ਹੈ ਵੀ ਇਹ ਚੀਜ਼ਾਂ ਨਾ ਗਲਤ ਆ ਬਹੁਤ ਜ਼ਿਆਦੇ। ਇਹ ਮੁੰਡਾ ਜਿਹੜਾ ਇੱਕ ਦਬੰਗ ਜ਼ਰੂਰ ਸੀਗਾ, ਪਰ ਜੋ ਇਹ ਤੇ ਦੋਸ਼ ਲਾਇਆ ਗਿਆ, ਗਲਤ ਦੋਸ਼ ਲਾ ਕੇ ਇਸ ਤਰ੍ਹਾਂ ਕੀਤਾ ਗਿਆ, ਇਹ ਜ਼ਿੰਦਗੀ 'ਚ ਇਹਨੇ ਅੱਜ ਤੱਕ ਹੀ ਨਹੀਂ ਕਦੇ ਕੀਤਾ ਸੀ। ਇਹ ਦਬੰਗ ਸੀਗਾ, ਜੇ ਕੋਈ ਗਲਤੀ ਕਿਤੇ ਹੁੰਦੀ ਸੀ, ਕੋਈ ਗਲਤ ਕੰਮ ਕਰਦਾ ਸੀ, ਉਹਨਾਂ ਨੂੰ ਰੋਕਦਾ ਸੀਗਾ। ਤੇ ਇਹ ਅਸੀਂ ਮੰਨ ਸਕਦੇ ਹਾਂ ਵੀ ਜੇ ਕਿਸੇ ਨੇ ਕੋਈ ਗਲਤ ਕੰਮ ਕਰਦਾ, ਉਹਦੇ ਥੱਪੜ ਮਾਰਤਾ, ਇਹ ਜਗਦੀਪ ਦਾ ਮੰਨ ਸਕਦੇ ਹਾਂ ਵੀ ਕਰ ਸਕਦਾ ਹੈ। ਪਰ ਜਗਦੀਪ ਕਦੇ ਵੀ ਕਿਸੇ ਲੜਕੀ ਬਾਰੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਇਹ ਕੰਮ ਨਹੀਂ ਕਰ ਸਕਦਾ। ਬਾਕੀ ਜਗਦੀਪ ਉਸ ਕੰਮਾਂ ਤੋਂ ਵੀ ਸੁਧਰ ਗਿਆ ਸੀ ਬਹੁਤ ਹੀ ਜ਼ਿਆਦਾ, ਉਹ ਲੜਨਾ ਹੀ ਨਹੀਂ ਚਾਹੁੰਦਾ ਸੀ। ਜਿਸ ਤਰ੍ਹਾਂ ਇਹ ਦੋ ਤਿੰਨ ਵਾਰ ਉਹਦੇ ਪਹਿਲਾਂ ਵੀ ਗਲ ਪਏ ਆ, ਜੇਕਰ ਉਹ ਜਗਦੀਪ ਪਹਿਲਾਂ ਵਾਲਾ ਹੁੰਦਾ ਤੇ ਜਿਵੇਂ ਇਹ ਗਲ ਪਏ ਆ, ਇਹ ਨਹੀਂ ਪੈ ਸਕਦੇ ਸੀ ਗਲ। ਜਗਦੀਪ ਇੱਕ ਵਧੀਆ ਇਨਸਾਨ ਸੀਗਾ, ਵਧੀਆ ਬੰਦਾ ਸੀ, ਪਰ ਲੋਕ ਸੁਧਰਨ ਨਹੀਂ ਦਿੰਦੇਗੇ।
ਭੈਣ ਭਰਾ ਕੋਈ?
ਇਹਨਾਂ ਦੇ ਜਗਦੀਪ ਸਿੰਘ ਦੇ ਦੋ ਸਿਸਟਰ ਹੈ, ਇੱਕ ਯਾਨੀ ਕਿ ਬ੍ਰਦਰ ਸੀ ਇਹ। ਦੂਸਰੇ ਨੰਬਰ ਤੇ ਇਹਨਾਂ ਦੇ ਚਾਚਾ ਜੀ, ਉਹ ਵੀ ਨਾਲ ਹੀ ਰਹਿੰਦੇ ਆ। ਜੁਆਇੰਟ ਪਰਿਵਾਰ ਆ ਇੱਕ, ਯਾਨੀ ਕਿ ਕਿਸਾਨ ਪਰਿਵਾਰ ਹੈ, ਛੋਟੇ ਜ਼ਿਮੀਂਦਾਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ।
ਪੁਲਿਸ ਦੀ ਕਾਰਵਾਈ ਤੋਂ ਕਿੰਨਾ
ਕੁੜੀਆਂ ਵਿਆਹੀਆਂ ਜੀ। ਨਹੀਂ, ਪੁਲਿਸ ਦੀ ਕਾਰਵਾਈ ਪੁਲਿਸ ਵਧੀਆ ਕਰ ਰਹੀ ਹੈ। ਕੱਲ ਯਾਨੀ ਕਿ ਟੀਮਾਂ ਵੀ ਬਣਾ ਰਹੀ ਹੈ। ਪੁਲਿਸ ਨੂੰ ਅਸੀਂ ਇਹ ਨਹੀਂ ਕਹਿ ਰਹੇ ਵੀ ਪੁਲਿਸ ਕੰਮ ਨਹੀਂ ਕਰ ਰਹੀ। ਪੁਲਿਸ ਨੇ ਕੱਲ ਪਰਚਾ ਜਿਹੜਾ ਉਹ ਵੀ ਵਧੀਆ ਕੱਟਤਾ। ਅਸੀਂ ਦੋਸ਼ੀ ਇੱਕ ਫੜਿਆ ਗਿਆ ਜੀ ਤੇ ਦੂਸਰੇ ਦੋਸ਼ੀ ਵੀ ਸਾਡੀ ਬੇਨਤੀ ਹੈ ਕਿ ਗ੍ਰਿਫਤਾਰ ਕਰੋ, ਕਿਉਂਕਿ ਦੋਸ਼ੀ ਆ ਨਾ ਜਿਹੜੇ, ਉਹ ਬਹੁਤ ਹੀ ਜ਼ਿਆਦਾ ਯਾਨੀ ਕਿ ਇਸ ਟਾਈਪ ਦੇ ਬੰਦੇ ਆ, ਜੇ ਕੱਲ ਨੂੰ ਹੋ ਸਕਦਾ ਜਿਹੜੇ ਸਾਡੇ ਮੁੰਡੇ ਗਵਾਹ ਬਣੇ ਆ, ਗਵਾਹਾਂ ਤੇ ਵੀ ਉਹ ਅਟੈਕ ਕਰ ਸਕਦੇ ਆ।
ਕਿੱਥੋਂ ਦੇ ਨੇ ਉਹ, ਤੁਹਾਡੇ ਪਿੰਡ ਦੇ ਜਾਂ ਪਾਸੇ ਤੋਂ?
ਇਹ ਜੀ ਸਾਡੇ ਪਿੰਡ ਦੇ ਵਿੱਚ ਰਹਿਣ ਲੱਗੇ ਆ ਕਿ ਵੈਸੇ ਸਾਡੇ ਪਿੰਡ ਦੇ ਵਸਨੀਕ ਨਹੀਂ ਸੀ ਇਹ ਮੁੱਢ ਤੋਂ। ਸਾਡੇ ਪਿੰਡ ਦੇ ਬਾਗੜੀਆ ਪਰਿਵਾਰ ਆ ਇਹ, ਸਾਡੇ ਪਿੰਡ 'ਚ ਪੁਰਾਣੇ ਸਮਿਆਂ ਤੋਂ ਰਹਿ ਰਹੇ ਆ ਇਹ। ਤੇ ਇਹਨਾਂ ਦਾ ਹੋਰ ਇਹਨਾਂ ਦੇ ਯਾਨੀ ਕਿ ਘਰ ਤੋਂ ਇਲਾਵਾ ਹੋਰ ਪਰਿਵਾਰ 'ਚ ਕੋਈ ਨਹੀਂ, ਇਹਨਾਂ ਦਾ ਇੱਕੋ ਹੀ ਪਰਿਵਾਰ ਆ ਜਿਹੜਾ ਸਾਡੇ ਪੁਰਾਣਾ ਰਹਿ ਰਿਹਾ।
ਬੋਟ ਸਿੰਘ ਜੀ, ਐਕਚੁਅਲ ਦੇ ਵਿੱਚ ਘਟਨਾ ਕੀ ਹੋਈ ਸੀ ਜਿਹੜਾ ਉਹਨਾਂ ਦੇ ਜਿਹੜੇ ਲੜਕੀ ਦੇ ਪਰਿਵਾਰ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ?
ਨਹੀਂ, ਘਟਨਾ ਕੋਈ ਨਹੀਂ ਹੋਈ। ਘਟਨਾ ਇੱਕ ਇਹ ਹੋਈ ਵੀ ਇਹ ਤੁਹਾਨੂੰ ਦੱਸਿਆ ਦਬੰਗ ਬੰਦਾ ਸੀਗਾ, ਕੋਈ ਵੀ ਜੇ ਕੋਈ ਗਲਤ ਕੰਮ ਕਰਦਾ ਨਾ, ਉਹਨੂੰ ਰੋਕਦਾ ਸੀ। ਕੋਈ ਲੜਕੇ ਸੀਗੇ, ਉਸ ਲੜਕੀ ਨਾਲ ਆ ਰਹੇ ਸੀ, ਕੋਈ ਆਪਦੀਆਂ ਇਹ ਹਰਕਤਾਂ ਕਰ ਰਹੇ ਸੀ। ਉਹ ਹਰਕਤਾਂ ਤੋਂ ਇਹਨੂੰ ਜਦੋਂ ਪਤਾ ਲੱਗਿਆ, ਇਹਨੇ ਦੇਖ ਕੇ ਇਹਨੇ ਇਹ ਗੱਲ ਕਹੀ ਵੀ ਇਹ ਕੰਮ ਨਾ ਕਰੋ ਤੁਸੀਂ ਤੇ ਸਾਡੇ ਪਿੰਡ ਅਸੀਂ ਨਹੀਂ ਕਰ ਦੇਣਾ, ਸਾਡੀਆਂ ਵੀ ਕੁੜੀਆਂ ਪੜ੍ਹਦੀਆਂ ਇੱਥੇ, ਧੀਆਂ ਭੈਣਾਂ ਪੜ੍ਹਦੀਆਂ, ਉਹਨਾਂ ਤੇ ਗਲਤ ਅਸਰ ਪੈਂਦਾ ਹੈ। ਇਹ ਕੰਮ ਨਹੀਂ ਕਰਨਾ। ਉਹ ਲੜਕੀ ਨੇ ਇਹ ਸੋਚ ਲਿਆ ਵੀ ਮੇਰੇ ਬਾਰੇ ਜਾ ਕੇ ਇਹ ਮੇਰੇ ਘਰਦਿਆਂ ਨੂੰ ਦੱਸੂਗਾ ਤੇ ਮੈਂ ਘੱਟੋ ਘੱਟ ਇਹਦੇ ਬਾਰੇ ਹੀ ਗਲਤ ਇੱਕ ਇਲਜ਼ਾਮ ਇਹਦੇ ਤੇ ਲਾ ਦਿਆਂ, ਤਾਂ ਕਰਕੇ ਕਿ ਮੈਂ ਬਚ ਜਾ। ਉਸੇ ਕਾਰਨ ਉਹ ਇਲਜ਼ਾਮ ਉਹਦੇ ਤੇ ਲਾਇਆ ਗਿਆ, ਪਰ ਇਹ ਜਗਦੀਪ ਨੇ ਇਹ ਕੰਮ ਕੀਤਾ ਨਹੀਂਗਾ।
ਕੋਈ ਲੜਕੀ ਬਾਰੇ ਵੀ ਕੋਈ ਗੱਲਬਾਤ ਸਾਹਮਣੇ ਆ ਰਹੀ ਹੈ, ਕੋਈ ਉਸਨੇ ਨਸ਼ੀਲੀ ਦਵਾਈ ਜਾਂ ਕੁਛ ਇਸ ਤਰ੍ਹਾਂ ਦੀ?
ਨਹੀਂ, ਇਹ ਸਰਪੰਚ ਸਾਹਿਬ ਦੱਸ ਕੇ ਹੀ ਹਟੇ ਆ, ਹਾਰਪਿਕ ਵਗੈਰਾ ਕੋਈ ਉਹਨੇ ਪੀਤਾ ਹੈ ਕੁਝ ਦਿਨ ਪਹਿਲਾਂ।
ਉਹ ਚੀਜ਼ ਕੀਤੀ ਹੈ, ਕਿਉਂਕਿ ਉਹ ਤਾਂ ਜੇ ਕੋਈ ਪ੍ਰੋਬਲਮ ਹੋਊਗੀ ਘਰੇ, ਕਿਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਤਾਂ ਹੀ ਇਸ ਤਰ੍ਹਾਂ ਕੀਤੇ ਆ। ਇਹਦੀ ਛਾਣਬੀਣ ਤਾਂ ਪੁਲਿਸ ਵੀ ਕਰ ਸਕਦੀ ਹੈ, ਪੁਲਿਸ ਛਾਣਬੀਣ ਕਰੇ ਵੀ ਕਿਉਂ ਹੈ।
ਸੰਸਕਾਰ ਕਦੋਂ ਕਰੋਗੇ ਜੀ?
ਇਹਦਾ ਸੰਸਕਾਰ ਜੀ ਮ੍ਰਿਤਕ ਦਾ ਅਸੀਂ ਜਲਦੀ ਕਰਾਂਗੇ, ਕੋਈ ਪ੍ਰੋਬਲਮ ਨਹੀਂ ਸਾਨੂੰ। ਕਾਰਨ ਇਹੀ ਆ ਵੀ ਜਿਹੜੇ ਬੰਦੇ ਉਹ ਫੜੇ ਜਾਣ ਤੇ ਅਸੀਂ ਸੰਤੁਸ਼ਟ ਹਾਂ। ਬਾਕੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹਾਂ, ਪੁਲਿਸ ਮਿਹਨਤ ਬਹੁਤ ਕਰ ਰਹੀ ਹੈ। ਜਿਵੇਂ ਅਸੀਂ ਕਹਿ ਰਹੇ ਹਾਂ, ਸਾਡੇ ਕਹੇ ਮੁਤਾਬਕ ਹੀ ਪੁਲਿਸ ਚੱਲ ਰਹੀ ਹੈ। ਜੋ ਅਸੀਂ ਇਹਨਾਂ ਨੂੰ ਇਨਫੋਰਮੇਸ਼ਨਾਂ ਦੇ ਰਹੇ ਹਾਂ, ਸਾਨੂੰ ਵੀ ਪੁਲਿਸ ਦੇ ਰਹੀ ਆ। ਜੋ ਅਸੀਂ ਕਹਿ ਰਹੇ ਹਾਂ ਵੀ ਕਿਹੜੀ ਜਗ੍ਹਾ ਮਿਲ ਸਕਦੇ ਆ, ਕਿਵੇਂ ਆ, ਉਹ ਪੁਲਿਸ ਸਾਡੀ ਗੱਲ ਸੁਣ ਰਹੀ ਹੈ।
ਓਕੇ।
ਇਸ ਕਤਲकांड ਦੇ ਸੰਬੰਧ ਚ ਪਿੰਡ ਵੱਲੋਂ ਕੋਈ ਮਤਾ ਪਾਇਆ ਗਿਆ ਜੀ?
ਹਾਂਜੀ, ਪਿੰਡ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵੀ ਜਿਹੜਾ ਵੀ ਉਹਨਾਂ ਦਾ ਸਾਥ ਦੇਵੇਗਾ ਜਾਂ ਆਉਂਦੇ ਸਮੇਂ ਦੇ ਵਿੱਚ ਕਾਰਵਾਈ ਤੋਂ ਬਾਅਦ ਕੋਈ ਜ਼ਮਾਨਤ ਦਊਗਾ ਜਾਂ ਅੱਜ ਦੇ ਸਮੇਂ ਵਿੱਚ ਉਹਨਾਂ ਦਾ ਸਾਥ ਦਊਗਾ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ ਜੀ ਪਿੰਡ ਵੱਲੋਂ, ਉਹਨਾਂ ਦਾ ਭਾਂਡਾ ਤਿਆਗਿਆ ਜਾਂਦਾ ਤੇ ਜੋ ਵੀ ਮਤਲਬ ਮੁਜਰਮ ਹੈਗੇ ਆਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਚਾਹੂੰਗਾ ਜਿਹੜਾ ਅੱਜ ਤੁਸੀਂ ਇੱਥੇ ਹਸਪੀਟਲ ਦੇ ਵਿੱਚ ਖੜੇ ਹੋ।
ਮੇਰਾ ਨਾਮ ਜਸਦੀਪ ਹੈ ਜੀ, ਪਿੰਡ ਬਲਮਗੜ੍ਹ ਦਾ ਮੈਂ ਮੌਜੂਦਾ ਸਰਪੰਚ ਹਾਂ।
ਇੱਕ ਘਟਨਾ ਵਾਪਰੀ ਸੀ ਕੱਲ ਪਿੰਡ ਦੇ ਵਿੱਚ, ਮੁੰਡੇ ਦਾ ਕਤਲ ਹੋਇਆ ਸੀ।
ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਕਹਿਣਾ ਚਾਹਾਂਗੇ ਜੀ ਵੀ ਸਾਡੇ ਵੱਲੋਂ, ਪੰਚਾਇਤ ਵੱਲੋਂ ਉਹਨਾਂ ਨੂੰ 9 ਵਜੇ ਦੇ ਟਾਈਮ ਦਿੱਤਾ ਗਿਆ ਸੀ। 9 ਵਜੇ ਦੇ ਟਾਈਮ ਤੋਂ ਪਹਿਲਾਂ ਹੀ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਮੁੰਡੇ ਦਾ ਕਤਲ ਕਰ ਦਿੱਤਾ, ਜਿਹਦੇ ਵਿੱਚ ਵੀ ਜਗਦੀਪ ਸਿੰਘ ਦੀ ਜਿਹੜੀ ਡੈਥ ਹੋ ਚੁੱਕੀ ਆ ਹੁਣ। ਤੇ ਸਾਡੇ ਵੱਲੋਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ। ਉਸ ਤੋਂ ਪਹਿਲਾਂ ਅਸੀਂ ਉਹਦਾ ਕੋਈ ਪੋਸਟਮਾਰਟਮ ਨਹੀਂ ਕਰਵਾਉਣਾ ਤੇ ਨਾ ਹੀ ਸੰਸਕਾਰ ਕਰਨਾ ਹੈ।
ਬਾਈ ਜੀ, ਮ੍ਰਿਤਕ ਤੇ ਦੋਸ਼ ਲੱਗ ਰਿਹਾ ਵੀ ਉਹ ਕਿਸੇ ਨੂੰ ਫੋਨ ਨੰਬਰ ਫੜਾ ਰਿਹਾ ਸੀ ਗਲਤ ਮਨਸ਼ਾ ਨਾਲ। ਤੁਸੀਂ ਸਰਪੰਚ ਹੋ, ਕੀ ਧਿਆਨ ਚ ਆਇਆ ਤੁਹਾਡੇ?
ਸਾਡੇ ਧਿਆਨ 'ਚ ਤਾਂ ਇਹੀ ਆਇਆ ਜੀ, ਸਾਡੇ ਨਾਲ ਖੇਡਦਾ ਸੀ, ਬਚਪਨ ਤੋਂ ਅਸੀਂ ਇਕੱਠੇ ਵੀ ਰਹੇ ਹਾਂ, ਖੇਡਦਾ ਵੀ ਸਾਡੇ ਨਾਲ, ਸਾਨੂੰ ਤਾਂ ਇਹੋ ਜਿਹਾ ਬੰਦਾ ਲੱਗਦਾ ਨਹੀਂ ਸੀ ਉਹ।
ਲੇਕਿਨ ਕੱਲ ਜਿਹੜਾ ਤੁਸੀਂ ਰਾਜੀਨਾਮੇ ਦੀ ਗੱਲ ਕਰ ਰਹੇ ਹੋ, ਪੰਚਾਇਤ ਬੁਲਾਈ ਜਾ ਰਹੀ ਸੀ ਕੱਲ, 8-9 ਵਜੇ ਦਾ ਟਾਈਮ ਸੀਗਾ, ਉਹ ਕਿਸ ਗੱਲ ਨੂੰ ਲੈ ਕੇ ਪੰਚਾਇਤ ਸੀ?
ਉਹ ਉਹੀ ਮੁੱਦਾ ਸੀ ਉਹਨਾਂ ਦਾ ਜੀ ਜਿਹੜਾ ਉਹਦੇ ਤੇ ਦੋਸ਼ ਲੱਗ ਰਿਹਾ ਸੀ, ਜਿਹੜਾ ਕਿ ਬੇਬੁਨਿਆਦ ਲੱਗਦਾ ਮੈਨੂੰ ਤਾਂ, ਕਿਉਂਕਿ ਜੇ ਏਜ ਦਾ ਡਿਫਰੈਂਸ ਵੇਖੀਏ ਜਾਂ ਉਹਦੀ ਸਿਆਣਪ ਦੀ ਗੱਲ ਕਰੀਏ ਤਾਂ ਉਹ ਇਹੋ ਜਿਹੇ ਕੰਮਾਂ ਦੇ ਵਿੱਚ ਪਹਿਲਾਂ ਵੀ ਨਹੀਂ ਆਇਆ ਸੀ। ਸੋ ਇਸੇ ਕਰਕੇ ਅਸੀਂ ਤਾਂ ਉਹਨਾਂ ਨੂੰ ਆਖਿਆ ਸੀ ਪਿੰਡ 'ਚ ਆਪਾਂ ਰਾਜੀਨਾਮਾ ਕਰ ਦਿੰਦੇ ਆ, ਪਰ ਉਹਨਾਂ ਨੇ ਰਾਜੀਨਾਮੇ ਤੋਂ ਪਹਿਲਾਂ ਹੀ ਉਹਦਾ ਕਤਲ ਕਰ ਦਿੱਤਾ।
ਸਰ, ਪੁਲਿਸ ਦੀ ਕਾਰਵਾਈ ਤੋਂ ਕਿੰਨਾ ਕੁ ਸੰਤੁਸ਼ਟ ਹੋ?
ਪੁਲਿਸ ਦੀ ਕਾਰਵਾਈ ਤਾਂ ਇਹ ਆ ਜੀ ਵੀ ਇੱਕ ਬੰਦਾ ਗ੍ਰਿਫਤਾਰ ਹੋਇਆ, ਦੋ ਬਾਕੀ ਆ। ਸੋ ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਆ ਜੀ ਵੀ ਉਹਦੀ ਲਾਸ਼ ਨੂੰ ਰੋਲ ਨਾ ਦਿੱਤਾ ਜਾਵੇ ਤੇ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ।
ਜਿਸ ਪਰਿਵਾਰ ਵੱਲੋਂ ਦੋਸ਼ ਲਾਏ ਜਾ ਰਹੇ, ਉਹਨਾਂ ਦੀ ਕੁੜੀ ਨੇ 15 ਦਿਨ ਪਹਿਲਾਂ ਵੀ ਕੋਈ ਦਵਾਈ ਪੀਤੀ ਗਈ ਸੀ, ਇਹ ਵੀ ਦੱਸਿਆ ਜਾ ਰਿਹਾ।
ਹਾਂ, ਸੁਣਨ ਦੇ ਵਿੱਚ ਆਇਆ ਜੀ ਵੀ ਉਹਨੇ 15 ਦਿਨ ਪਹਿਲਾਂ ਟਾਇਲਟ ਕਲੀਨਰ ਆਪਣਾ ਹਾਰਪਿਕ ਪੀਤਾ ਸੀਗਾ ਗਾ। ਮੋਬਾਈਲ ਦਾ ਕੋਈ ਮਸਲਾ ਸੀਗਾ, ਮੋਬਾਈਲ ਫੜਿਆ ਗਿਆ ਕੋਈ।
ਕੋਈ ਉਸ ਦਾ ਰੀਜ਼ਨ ਪਤਾ ਲੱਗਿਆ ਵੀ ਉਹਨੇ ਕਿਉਂ ਇਸ ਤਰ੍ਹਾਂ ਦਾ ਕਦਮ ਚੁੱਕਿਆ ਲੜਕੀ ਨੇ? ਕੋਈ ਉਸ ਚੀਜ਼ ਬਾਰੇ ਪਤਾ ਲੱਗਿਆ?
ਉਸ ਬਾਰੇ ਤਾਂ ਇਹੀ ਪਤਾ ਲੱਗਿਆ ਜੀ ਵੀ ਉਹਦੇ ਕੋਲ ਕੋਈ ਮੋਬਾਈਲ ਫੜਿਆ ਗਿਆ ਜਾਂ ਇਹ ਮਸਲਾ ਸਾਹਮਣੇ ਆਇਆ।
ਕਿ ਜਿਹੜਾ ਮੋਬਾਈਲ ਉਸ ਦਿਨ ਫੜਿਆ ਗਿਆ ਸੀ, ਇਹ ਕੱਲ੍ਹ ਵਾਲੀ ਘਟਨਾ ਦੇ ਨਾਲ ਮਿਲਦਾ ਜੁਲਦਾ ਜਾਂ ਫਿਰ ਵੱਖਰਾ ਸੀ ਮੈਟਰ ਕੋਈ?
ਨਹੀਂ, ਉਹ ਮੈਟਰ ਦਾ ਨਹੀਂ ਪੱਕਾ ਪਤਾ, ਪਰ ਮੋਬਾਈਲ ਫੜਿਆ ਗਿਆ ਉਹਦੇ ਕੋਲੋਂ ਕਹਿੰਦੇ।
ਇਹ ਵੀ ਕਿਹਾ ਜਾ ਰਿਹਾ ਕਿ ਮ੍ਰਿਤਕ ਕੋਲ ਜਿਹੜਾ ਹੈਗਾ ਸੀ ਕੋਈ ਮੋਬਾਈਲ ਹੀ ਨਹੀਂ ਹੈਗਾ ਸੀ ਤੇ ਨੰਬਰ।
ਹਾਂ, ਉਹਦਾ ਮੋਬਾਈਲ ਜਿਹੜਾ ਜੀ ਉਹ ਖਰਾਬ ਸੀਗਾ, ਸੂਤ ਹੋਣਾ ਦਿੱਤਾ ਹੋਇਆ ਸੀ ਉਹਨੇ, ਸ਼ਹਿਰ ਫੜਾਇਆ ਸੀ, ਪਤਾ ਨਹੀਂ ਪਿੰਡ ਫੜਾਇਆ ਸੀ। ਜ਼ਰੂਰ ਇਹ ਗੱਲ ਪੱਕੀ ਆ ਵੀ ਉਹਦੇ ਕੋਲੇ ਫੋਨ ਹੈ ਨਹੀਂ ਸੀ।
ਕਿਹਦੇ ਕੋਲ ਜੀ?
ਜਗਦੀਪ ਸਿੰਘ ਕੋਲੇ, ਜਿਹਦਾ ਕਤਲ ਕੀਤਾ ਗਿਆ ਜੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.